ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਤੇ ਪਾਵਨ ਹਜ਼ੂਰੀ ਵਿੱਚ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ ਔਰ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਦੀ ਸਾਲਾਨਾ ਯਾਦ ਮਨਾ ਰਹੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਰਾਗੀ ਢਾਡੀ ਇੱਥੇ ਤੁਸੀਂ ਬੁਲਾਉਣੇ ਹੁੰਦੇ ਆ, ਉਹਨਾਂ ਨੂੰ ਜਦੋਂ ਤੁਸੀਂ ਉਹਨਾਂ ਨੂੰ ਸੱਦਾ ਪੱਤਰ ਦਿੰਦੇ ਹੋ ਤੇ ਉਸ ਟਾਈਮ ਹੀ ਉਹਨਾਂ ਨੂੰ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਤੇ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਦਾ ਜਿਹੜਾ ਇਤਿਹਾਸ ਹੈ, ਉਹ ਮੁਹੱਈਆ ਕਰਾਇਆ ਕਰੋ, ਤਾਂ ਕਿ ਉਹ ਜਿਹੜੀਆਂ ਇੱਥੇ ਆਉਣ ਵਾਲੀਆਂ ਸੰਗਤਾਂ ਨੇ, ਉਹਨਾਂ ਦੇ ਜੀਵਨ, ਕਿਉਂਕਿ ਜਿਹੜੇ ਇਹ ਪ੍ਰੋਗਰਾਮ ਅਸੀਂ ਹਰ ਸਾਲ ਕਰਾਉਂਦੇ ਆ, ਉਹਨਾਂ ਦੀ ਜੀਵਨ ਤੋਂ, ਉਹਨਾਂ ਦੀਆਂ ਜਿਹੜੀਆਂ ਕਾਰਨਾਮਿਆਂ ਤੋਂ ਆਪਣੀ ਨੌਜਵਾਨ ਪੀੜ੍ਹੀ ਨੂੰ ਪ੍ਰੇਰਨਾ ਦੇਣ ਲਈ ਹੀ ਕਰਵਾਉਂਦੇ ਆ। ਸੋ ਮੇਰੀ ਢਾਡੀ ਸਿੰਘਾਂ ਨੂੰ ਵੀ ਬੇਨਤੀ ਹੈ ਕਿ ਜਿਸ ਵੀ ਪ੍ਰੋਗਰਾਮ ਤੇ ਉਹ ਜਾਣ, ਉਹਨਾਂ ਨੂੰ ਉਸ ਪ੍ਰੋਗਰਾਮ ਬਾਰੇ ਪਹਿਲਾਂ ਇਤਿਹਾਸ ਵਾਚ ਕੇ ਜਾਣਾ ਚਾਹੀਦਾ ਹੈ ਔਰ ਜਿਸ ਮੰਤਵ ਲਈ ਉਹ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਉਸ ਤੇ ਹੀ ਇਰਦ ਗਿਰਦ ਜਿਹੜਾ ਸਿੱਖ ਇਤਿਹਾਸ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਚਾਹੀਦਾ। ਸੋ ਮੇਰੀ ਬੇਨਤੀ ਹੈ ਅਜਨੋਹਾ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿਹੜਾ ਵੀ ਇਸ ਧਰਤੀ ਤੇ ਜਨਮ ਲੈਂਦਾ ਹੈ, ਉਹਦਾ ਅੱਗੇ ਪ੍ਰਚਾਰ ਪ੍ਰਸਾਰ ਕਰਨਾ, ਜੋ ਸਾਡੇ ਮਾਤਾ ਪਿਤਾ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਖਜ਼ਾਨਾ ਦਿੱਤਾ ਹੈ, ਸਾਨੂੰ ਵਾਤਾਵਰਨ ਦਿੱਤਾ ਹੈ, ਉਸ ਨੂੰ ਇਸੇ ਤਰ੍ਹਾਂ ਹੀ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਦੇ ਕੇ ਜਾਣਾ ਸਾਡੀ ਡਿਊਟੀ ਬਣਦੀ ਆ। ਸੋ ਇਹਨਾਂ ਡਿਊਟੀਆਂ ਨੂੰ ਨਿਭਾਉਂਦਿਆਂ ਹੋਇਆਂ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਉਹ ਇਹ ਹਰ ਸਾਲ ਸਮਾਗਮ ਕਰਾਉਂਦੇ ਨੇ। ਸਾਨੂੰ ਉਹਨਾਂ ਜਿਹੜੇ ਜਿਵੇਂ ਅਜਨੋਹਾ ਸਾਹਿਬ ਨੇ, ਮੈਂ ਪਿਛਲੇ ਸਾਲ ਉਹਨਾਂ ਤੇ ਇੱਕ ਕਿਤਾਬ ਵੀ ਲਿਖੀ ਸੀ ਔਰ ਭਾਈ ਚਤਰ ਸਿੰਘ ਜੀਵਨ ਸਿੰਘ ਤੋਂ ਮਿਲਦੀ ਆ। ਸੋ ਮੈਨੂੰ ਉਹਦੇ ਵਿੱਚ ਇੱਕ ਜਾਣਕਾਰੀ ਉਹਨਾਂ ਦੇ ਜਿਹੜੇ ਇਮਾਨਦਾਰੀ ਬਾਰੇ ਭਾਈ ਨਰਿੰਦਰਪਾਲ ਸਿੰਘ ਜੀ ਹੁੰਦਲ ਸਾਡੇ ਪ੍ਰਚਾਰਕ ਨੇ, ਉਹਨਾਂ ਨੇ ਦੱਸਿਆ ਕਿ ਜਦੋਂ ਮੈਂ ਉਹਨਾਂ ਦੇ ਘਰ ਇੱਥੇ ਮਿਲਣ ਆਇਆ ਤੇ ਉਹ ਕਾਫੀ ਲਾਸਟ ਟਾਈਮ ਤੇ ਥੋੜ੍ਹਾ ਜਿਹਾ ਬਿਮਾਰ ਰਹਿੰਦੇ ਸਨ ਤੇ ਉਹਨਾਂ ਨੇ ਸੋਚਿਆ ਵੀ ਇੱਕ ਜਿਹੜਾ ਬਾਥਰੂਮ ਹੈ, ਉਹ ਬਣਾ ਲਿਆ ਜਾਵੇ ਘਰੇ, ਔਰ ਉਹਨਾਂ ਨੇ ਉਹਦਾ ਐਸਟੀਮੇਟ ਲਵਾਇਆ ਤੇ 7000 ਰੁਪਈਆ ਲੱਗਿਆ। ਤੇ ਜਿਹੜੇ ਨਰਿੰਦਰਪਾਲ ਸਿੰਘ ਹੁੰਦਲ ਕਹਿਣ ਲੱਗੇ ਵੀ ਸਾਡੀ ਸਰਕਾਰ ਸੀ ਉਸ ਵੇਲੇ, ਮੈਂ ਗੜ੍ਹਸ਼ੰਕਰ ਤੋਂ ਸਵੇਰੇ SDO ਲੈ ਕੇ ਆਇਆ ਵੀ ਸਿੰਘ ਸਾਹਿਬ ਦੇ ਹਾਲਾਤ ਜਿਹੜੇ ਠੀਕ ਨਹੀਂ ਹੈਗੇ, ਤੇ ਮੈਂ ਇਹ ਜਿਹੜਾ 7000 ਰੁਪਈਆ, ਉਹਨੇ ਆ ਕੇ ਗੋਡੀਂ ਹੱਥ ਲਾ ਕੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਵੀ ਸਿੰਘ ਸਾਹਿਬ ਜੀ, ਵੀ ਇਹ ਜਿਹੜੀ ਸੇਵਾ ਮੇਰੀ ਝੋਲੀ ਪਾ ਦਿਓ, ਵੀ ਮੈਂ ਇਹ ਬਾਥਰੂਮ ਬਣਾਊਂਗਾ।
ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਤੁਹਾਨੂੰ ਦੱਸਾਂਗਾ। ਉਹਨਾਂ ਨੂੰ ਭੇਜ ਕੇ ਨਰਿੰਦਰਪਾਲ ਸਿੰਘ ਹੁੰਦਲ ਨੂੰ ਉਹਨਾਂ ਨੇ ਕਾਫੀ ਮਤਲਬ ਝਾੜਿਆ ਵੀ ਉਹਨਾਂ ਨੇ ਆਪਣੀ ਜਦੇ ਹੀ ਕਾਗਜ਼ ਜਿਹੜੀ ਜ਼ਮੀਨ ਦੇ ਫਰਦ ਦਿੱਤੀ ਔਰ 10,000 ਰੁਪਇਆ ਲੈਂਡ ਮਾਰਗੇਜ ਬੈਂਕ ਤੋਂ ਕਰਜ਼ਾ ਲੈ ਕੇ ਇਹ ਉਹਨਾਂ ਨੇ ਇੱਥੇ ਜਿਹੜਾ ਆਪਣੇ ਘਰ ਬਾਥਰੂਮ ਬਣਾਇਆ। ਦੂਸਰਾ, ਜਿਹੜੀਆਂ ਉਹਨਾਂ ਨੇ ਜਦੋਂ ਅਮਰੀਕਾ ਗਏ, ਸਿੱਖ ਕਲਚਰ ਸੁਸਾਇਟੀ ਜਿਹੜਾ ਹੁਣ ਵੀ ਬਹੁਤ ਵੱਡਾ ਸੰਸਾਰ 'ਚ ਗੁਰੂ ਘਰ ਆ ਨਿਊਯਾਰਕ ਵਿਖੇ, ਉੱਥੇ ਜਦੋਂ ਉਹਨਾਂ ਨੂੰ ਬੋਲਣ ਲਈ ਬੁਲਾਇਆ ਗਿਆ ਤਾਂ ਉਹਨਾਂ ਤੇ ਸ਼ਰਤ ਰੱਖੀ ਗਈ, ਉਦੋਂ ਇੰਦਰਾ ਗਾਂਧੀ ਦਾ ਰਾਜ ਸੀ ਪੰਜਾਬ ਇੱਥੇ ਦੇਸ਼ ਦੇ ਵਿੱਚ, ਵੀ ਤੁਸੀਂ ਇੰਦਰਾ ਗਾਂਧੀ ਦੇ ਖਿਲਾਫ ਨਹੀਂ ਬੋਲਣਾ। ਸਿੰਘ ਸਾਹਿਬ ਜੀ ਨੇ ਉਸੇ ਵੇਲੇ ਇਨਕਾਰ ਕੀਤਾ ਵੀ ਜਿਹੜੇ ਗੁਰਦੁਆਰੇ ਵਿੱਚ ਬੋਲਣ ਤੇ ਪਾਬੰਦੀਆਂ ਹੋਣਗੀਆਂ, ਉਸ ਗੁਰੂ ਘਰ ਵਿੱਚ ਮੈਂ ਨਹੀਂ ਜਾਣਾ। ਸੋ ਦੂਸਰਾ, ਤੁਸੀਂ ਆਮ ਸੁਣਿਆ ਕਿ ਉਹਨਾਂ ਨੇ ਜਦੋਂ ਉਹਨਾਂ ਨੂੰ ਸਮਨ ਆਏ ਕੋਰਟ ਦੇ, ਤਾਂ ਉਹਨਾਂ ਨੇ ਵੀ ਕਿਹਾ ਵੀ ਮੈਂ ਕਿਸੇ ਦੁਨਿਆਵੀ ਅਦਾਲਤ ਨੂੰ ਨਹੀਂ ਮੰਨਦਾ। ਚੌਥਾ, ਜਦੋਂ ਗਿਆਨੀ ਜੈਲ ਸਿੰਘ ਜੀ ਦੀ ਲੜਕੀ ਦਾ ਸ਼ਾਦੀ ਸੀ, ਉਹਨਾਂ ਨੂੰ ਨਿਮੰਤਰਣ ਦਿੱਤਾ ਗਿਆ ਆਨੰਦ ਕਾਰਜਾਂ ਤੇ, ਤੇ ਜਦੋਂ ਉਹਨਾਂ ਨੇ ਦੇਖਿਆ ਵੀ ਉਹਨਾਂ ਦੇ ਜਿਹੜੇ ਜਵਾਈ ਆ, ਉਹਨਾਂ ਦੀ ਜਿਹੜੇ ਕੇਸ ਨੇ ਉਹ ਕਤਲ ਕੀਤੇ ਹੋਏ ਸਨ, ਤੇ ਉਹਨਾਂ ਨੇ ਉਹਨਾਂ ਦੇ ਆਨੰਦ ਕਾਰਜਾਂ ਤੋਂ ਇਨਕਾਰ ਕੀਤਾ। ਸੋ ਕਹਿਣ ਤੋਂ ਭਾਵ ਇਹ ਕਿ ਜਿਸ ਤਰ੍ਹਾਂ ਇਹਨਾਂ ਨੇ ਧਰਮ ਦੀ ਗੱਲ ਕੀਤੀ ਆ, ਰਾਜਨੀਤੀ ਦੀ ਗੱਲ ਕੀਤੀ ਆ, ਸੋ ਧਰਮ ਤੇ ਦ੍ਰਿੜਤਾ ਨਾਲ ਪਹਿਰਾ ਦੇਣ ਵਾਲਿਆਂ ਦੀ ਜਿਹੜੀ ਗੱਲ ਕਰਨੀ ਸਾਡੇ ਲਈ ਜ਼ਰੂਰੀ ਆ। ਇਸੇ ਲਈ ਹਰ ਸਾਲ ਇਹ ਜਿਹੜੇ ਪ੍ਰੋਗਰਾਮ ਪ੍ਰਬੰਧਕਾਂ ਵੱਲੋਂ ਕੀਤੇ ਜਾਂਦੇ ਨੇ। ਇਸ ਪਿੰਡ ਦੀਆਂ ਸ਼ਖਸੀਅਤਾਂ ਦੇ ਜੋ ਸਿੱਖ ਕੌਮ ਲਈ ਕਾਰਜ ਕੀਤੇ ਨੇ, ਉਹਨਾਂ ਅੱਗੇ ਸਾਡਾ ਸਿਰ ਝੁਕਦਾ, ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਇੱਥੇ ਗੱਲ ਹੁੰਦੀ ਹੈ ਨਾ ਯੋਧੇ ਦੀ, ਫਿਰ ਜੀ ਕਰਦਾ ਭੱਜ ਕੇ ਜਾ ਕੇ ਚਰਨ ਚੁੰਮ ਲਈਏ ਏਦਾਂ ਦੇ ਯੋਧੇ ਦੇ। ਕਿਉਂ? ਇੱਕ ਪਤਿਤ ਆ ਜਾ ਤਖਤ ਤੇ, ਮੈਂ ਆਨੰਦ ਕਾਰਜ ਕਰਾਉਣਾ ਹੈ, ਕਹਿੰਦੇ ਨਹੀਂ ਹੋਣਾ। ਜੁਰਤ ਹੋਣੀ ਚਾਹੀਦੀ ਗੁਰਮੁਖੋ, ਜੁਰਤ ਗੱਲ ਕਰਨ ਦੀ ਹੋਣੀ ਚਾਹੀਦੀ। ਕਮਾਲ ਦੀਆਂ ਗੱਲਾਂ, ਮੈਂ ਆਪਣੀ ਜ਼ਿੰਦਗੀ ਪੀਰੀਅਡ 'ਚ ਉਹਨਾਂ ਨੂੰ ਪਹਿਲੀ ਵਾਰ ਉਹਨਾਂ ਦਾ ਬਚਨ ਸੁਣਿਆ ਤੇ ਕੁਰਬਾਨ ਗਿਆ ਮਨ ਉਹਨਾਂ ਤੋਂ ਗੁਰਮੁਖੋ, ਕੁਰਬਾਨ ਜਾਂਦਾ ਹੈ। ਇੱਥੇ ਸਟੇਜ ਤੇ ਗੱਲ ਵੀ ਹੋਈ ਹੈ ਵੀ ਜਿਹੜਾ ਪ੍ਰਚਾਰਕ ਆਵੇ ਉਹਨਾਂ ਦੀ ਗੱਲ ਕਰੇ ਜਾਂ ਗਿਆਨੀ ਫੂਲਾ ਸਿੰਘ ਉਹਨਾਂ ਦੀ ਕਰੇ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਜੇ ਜਥੇਦਾਰ ਗੁਰਦਿਆਲ ਸਿੰਘ ਉਹਨਾਂ ਦਾ ਪੂਰਾ ਜੀਵਨ ਤੁਹਾਡੇ ਕੋਲ ਪੋਥੀ ਪਈ ਏ, ਉਹ ਦਾਸ ਨੂੰ ਜ਼ਰੂਰ ਦਰਸ ਕਰਕੇ ਸੌਂਪ ਦੇਣਾ। ਮੈਂ ਯਤਨ ਕਰਾਂਗਾ, ਇੱਕ ਦਿਨ ਨਹੀਂ, ਇਹ ਨਹੀਂ ਜਦੋਂ ਬਰਸੀ ਤੇ ਮੇਰੀ ਨਬਜ਼ ਚੱਲੇ ਉਦੋਂ ਆਵਾਂ, ਜਦੋਂ ਮੈਂ ਤੁਹਾਡੇ ਪਿੰਡ ਵਿੱਚ ਆਵਾਂ ਜਾਂ ਇੱਥੇ ਇਲਾਕੇ ਵਿੱਚ ਆਵਾਂ, ਮੈਂ ਉਹਨਾਂ ਦੀਆਂ ਘੋੜੀਆਂ ਗਾ ਕੇ ਮੈਂ ਗੁਰੂ ਜੀ ਦੀ ਪ੍ਰਸੰਨਤਾ ਲੈਣ ਦਾ ਯਤਨ ਕਰਾਂਗਾ। ਇੱਕ ਇੱਕ ਉਹਨਾਂ ਦਾ ਬਚਨ ਗੁਰਮੁਖੋ ਜੀਵਨ ਚ ਕਮਾਉਣ ਵਾਲਾ ਹੋਏ।